ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਆ, ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਜ ਕਰ ਰਹੀ ਹੈ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਲੈਬੋਰਟਰੀ ਚਲਾਈ ਜਾ ਰਹੀ ਹੈ। ਐਨ ਆਰ I ਸੰਗਤਾਂ ਦੀ ਮਦਦ ਨਾਲ ਸੰਸਥਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਹੜ੍ਹ ਇਲਾਕਿਆਂ ਵਿੱਚ ਲਗਾਤਾਰ ਕੈਂਪ ਜਾਰੀ ਨੇ। ਇਸ ਵਕਤ ਅਸੀਂ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕਾਹਲਾ ਵਾਲੀ ਵਿਖੇ ਖੜੇ ਹਾਂ ਜੀ, ਜਿੱਥੇ ਗੁਰੂ ਘਰ ਵਿਖੇ ਕੈਂਪ ਚੱਲ ਰਿਹਾ, ਮੈਡੀਕਲ ਕੈਂਪ, ਤੇ ਡਾਕਟਰਾਂ ਟੀਮ ਮਰੀਜ਼ਾਂ ਚੈੱਕ ਕਰਕੇ ਦਵਾਈਆਂ ਦੇ ਰਹੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਕਾਲਾਂ ਵਾਲੀ ਗੁਰਦੁਆਰਾ ਸਾਹਿਬ ਵਿਖੇ ਹੜ੍ਹ ਪੀੜਤਾਂ ਲਈ ਮੁਫਤ ਮੈਡੀਕਲ ਕੈਂਪ ਚੱਲ ਰਿਹਾ ਜੀ। ਕੈਂਪ ਵਿੱਚ ਜੋ ਨਾਰਮਲ ਪ੍ਰੋਬਲਮ ਆਉਂਦੀ ਆ, ਖੰਘ, ਰੇਸ਼ਾ, ਬੁਖਾਰ, ਜੋ ਇੱਧਰ ਪਾਣੀ ਦੀ ਸਮੱਸਿਆ ਨਾਲ ਜੋ ਵੀ ਖਾਜ ਵਗੈਰਾ ਪੈਰਾਂ ਹੱਥਾਂ 'ਤੇ, ਉਹ ਸਾਰੇ ਪ੍ਰਕਾਰ ਦੀ ਦਵਾਈ ਦਿੱਤੀ ਜਾ ਰਹੀ ਹੈ ਜੀ। ਸ਼ਾਮ ਦੇ ਪੰਜ ਵੱਜ ਚੁੱਕੇ ਨੇ ਜੀ ਤੇ ਸਵੇਰ ਦਾ ਅੱਜ ਪੰਜਵਾਂ ਸਾਡਾ ਕੈਂਪ ਆ ਜੀ ਕਾਲਾਂ ਵਾਲੀ ਪਿੰਡ ਵਿਖੇ, ਜਿੱਥੇ ਡਾਕਟਰਾਂ ਦੀ ਟੀਮ, ਪੂਰਾ ਸਾਡੀ ਟੀਮ ਮਿਹਨਤ ਕਰ ਰਹੀ ਹੈ। ਸਵੇਰ ਦੇ ਅੱਠ ਵਜੇ ਲੈ- ਤੋਂ ਲੈ ਕੇ ਸ਼ਾਮ ਦੇ ਲਗਭਗ ਅੱਠ ਵਜੇ ਤੱਕ ਬਾਰਾਂ ਘੰਟੇ ਲਗਾਤਾਰ ਕੈਂਪ ਲੱਗ ਰਹੇ ਨੇ ਜੀ। ਗੁਰੂ ਸਾਹਿਬ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਵੱਧ ਤੋਂ ਵੱਧ ਅਸੀਂ ਪਿੰਡ ਕਵਰ ਕਰਨੇ ਆ ਜੀ। ਲਗਭਗ ਇਸ ਏਰੀਏ 'ਚ ਸੱਠ ਤੋਂ ਪੈਂਹਠ ਪਿੰਡ ਨੇ। ਰਤਨ ਸਿੰਘ ਖਾਲਸਾ ਜੀ ਓਪੀਡੀ ਸਲਿੱਪ ਨੂੰ ਫਿਲਅਪ ਕਰ ਰਹੇ ਨੇ।
ਉਮਰ ਸੱਤਰ ਸਾਲ।
ਓਪੀਡੀ ਰਜਿਸਟਰ ਵਿੱਚ ਵੀ ਪ੍ਰੋਪਰ ਐਂਟਰੀ ਕੀਤੀ ਜਾ ਰਹੀ ਹੈ ਮਰੀਜ਼ਾਂ ਦੀ।
ਹਾਂਜੀ।